ਇਸ ਦੇ ਵਿੱਚ ਮੈਂ ਸਮਾਜ ਨਾਲ ਸੰਬੰਧਿਤ ਹਰ ਇੱਕ ਵਿਸ਼ੇ ਨੂੰ ਮੈਂ ਟੁੰਬਿਆ ਇਹਦੇ ਵਿੱਚ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਪ੍ਰਵਾਸ ਦਾ ਰੁਝਾਨ ਹੈ, ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਸਾਡੀ ਸਰਕਾਰ ਦੀਆਂ ਨਾਕਾਮੀਆਂ, ਜਿਨ੍ਹਾਂ ਕਰਕੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਇਸ ਲਈ ਉਹ ਆਪਣੇ, ਇੱਕ ਕਵੀ ਨੂੰ ਆਪਣੀਆਂ ਸਾਰੀਆਂ ਹੀ ਕਵਿਤਾ ਪਸੰਦ ਹੁੰਦੀਆਂ ਨੇ, ਪਰ ਮੈਂ ਆਪਣੀ ਕਵਿਤਾ ਪਰਦੇਸ ਰਾਹੀਂ, ਪਰਦੇਸ ਵਿੱਚ ਬੱਚੇ ਕਿਉਂ ਜਾਂਦੇ ਨੇ, ਉਹਨਾਂ ਨੂੰ ਬਿਆਨ ਕਰੂੰਗੀ। ਨਾ ਛੱਡਣਾ ਪਵੇ ਘਰ-ਬਾਰ ਸਾਨੂੰ ਤੇ ਅਸੀਂ ਕਿਉਂ ਜਾਈਏ ਪਰਦੇਸ, ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ ਤਾਂ ਅਸੀਂ ਕਿਉਂ ਜਾਈਏ ਪਰਦੇਸ। ਸਰਕਾਰਾਂ ਲੁੱਟ ਕੇ ਖਾ ਲਿਆ ਏ, ਸਾਡਾ ਇਹ ਕੀ ਹਾਲ ਬਣਾ ਲਿਆ ਏ। ਧਰਮਾਂ ਦੇ ਠੇਕੇਦਾਰਾਂ ਨੇ ਸਾਨੂੰ ਗੱਲਾਂ ਵਿੱਚ ਭਰਮਾ ਲਿਆ ਏ। ਹੱਕਾਂ ਦੀ ਗੱਲ ਜੇ ਕਰੇ ਕੋਈ, ਹੱਕਾਂ ਦੀ ਗੱਲ ਜੇ ਕਰੇ ਕੋਈ ਤਾਂ ਪੈ ਜਾਂਦੇ ਨੇ ਕੇਸ, ਤੇ ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ ਤੇ ਅਸੀਂ ਕਿਉਂ ਜਾਈਏ ਪਰਦੇਸ। ਸਾਡਾ ਸਿਸਟਮ ਸਾਰਾ ਵਿਗੜ ਗਿਆ, ਸਾਡਾ ਸਿਸਟਮ ਸਾਰਾ ਵਿਗੜ ਗਿਆ, ਸਭ ਨੂੰ ਰੋਟੀ ਦਾ ਫਿਕਰ ਪਿਆ, ਕੋਈ ਹੀਲਾ ਨਾ, ਕੋਈ ਸਾਧਨ ਨਾ, ਬੰਦਾ ਬੰਦੇ ਨੂੰ ਨਿਗਲ ਗਿਆ। ਹੁਣ ਸੁਪਨੇ ਵਾਂਗੂ ਲੱਗਦਾ ਏ, ਹੁਣ ਸੁਪਨੇ ਵਾਂਗੂ ਲੱਗਦਾ ਏ ਕਿ ਇਹ ਹੈ ਸਾਡਾ ਦੇਸ਼, ਤੇ ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ ਤੇ ਅਸੀਂ ਕਿਉਂ ਜਾਈਏ ਪਰਦੇਸ। ਸਾਡੇ ਖਰਚੇ ਦੁੱਗਣੇ ਹੋ ਗਏ ਨੇ, ਸਾਡੇ ਖਰਚੇ ਦੁੱਗਣੇ ਹੋ ਗਏ ਨੇ, ਰੁਜ਼ਗਾਰ ਦੇ ਮੌਕੇ ਖੋ ਗਏ ਨੇ। ਸਭ ਸੜਕਾਂ ਉੱਤੇ ਫਿਰਦੇ ਨੇ, ਗੰਭੀਰ ਦਿਲਾਂ ਦੇ ਹੋ ਗਏ ਨੇ। ਸਭ ਨਕਲੀ ਚਿਹਰੇ ਫਿਰਦੇ ਨੇ, ਸਭ ਨਕਲੀ ਚਿਹਰੇ ਫਿਰਦੇ ਨੇ, ਤੇ ਬਦਲ ਲਿਆ ਏ ਭੇਸ, ਤੇ ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ ਤਾਂ ਅਸੀਂ ਕਿਉਂ ਜਾਈਏ ਪਰਦੇਸ। ਭਰਮਾਰ ਹੈ ਇੱਥੇ ਡੇਰਿਆਂ ਦੀ, ਭਰਮਾਰ ਹੈ ਇੱਥੇ ਡੇਰਿਆਂ ਦੀ, ਅਸਲੀ ਨਕਲੀ ਜਿਹੇ ਚਿਹਰਿਆਂ ਦੀ, ਅੰਦਰ ਖਾਤੇ ਸਭ ਇੱਕੋ ਨੇ, ਕੀ ਗੱਲ ਕਰਾਂ ਮੈਂ ਜੇਰਿਆਂ ਦੀ। ਸਭ ਉੱਤੋਂ ਗੁਰੂ ਦੇ ਚੇਲੇ ਨੇ, ਸਭ ਉੱਤੋਂ ਗੁਰੂ ਦੇ ਚੇਲੇ ਨੇ, ਤੇ ਕਤਲ ਕਰਾਉਂਦੇ ਕੇਸ, ਤੇ ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ ਤਾਂ ਅਸੀਂ ਕਿਉਂ ਜਾਈਏ ਪਰਦੇਸ। ਜੇ ਆਪਣਾ ਮਿਲੇ ਰੁਜ਼ਗਾਰ ਸਾਨੂੰ, ਅਸੀਂ ਕਿਉਂ ਜਾਈਏ ਪਰਦੇਸ। ਧੰਨਵਾਦ ਜੀ। ਮੇਰਾ ਨਾਮ ਰੁਪਿੰਦਰ ਕੌਰ ਸਿੱਧੂ, ਸ਼ਹਿਣਾ ਤੋਂ ਜੀ।
ਅੱਛਾ, ਅੱਜ ਜਿਹੜੀ ਤੁਹਾਡੀ ਬੁੱਕ ਰਿਲੀਜ਼ ਕੀਤੀ ਗਈ ਹੈ ਨਾ?
ਹਾਂਜੀ।
ਤੇ ਜਿਵੇਂ ਆਪਾਂ ਕਹਿੰਦੇ ਹਾਂ ਕਿ ਤੁਹਾਡਾ ਡ੍ਰੀਮ ਸੀ, ਅਰਮਾਨ ਸੀ, ਸੁਪਨਾ ਸੀ, ਹੈ ਨਾ?
ਹਾਂਜੀ।
ਵੀ ਕਦੋਂ ਉਹ ਦਿਨ ਆਊਗਾ, ਤੁਹਾਡੀ ਜਿਹੜੀ ਬੁੱਕ ਆ ਉਹ ਰਿਲੀਜ਼ ਕੀਤੀ ਜਾਊਗੀ।
ਹਾਂਜੀ ਸਰ।
ਅੱਜ ਉਹ ਰਿਲੀਜ਼ ਹੋਈ, ਤੁਹਾਨੂੰ ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਧੰਨਵਾਦ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ ਤੁਸੀਂ?
ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ, ਸਿਰਜਣਾ ਤੇ ਸੰਵਾਦ ਸਭਾ ਬਰਨਾਲਾ ਵੱਲੋਂ ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਜਾ ਰਹੇ ਨੇ, ਤੇ ਸਾਡੀ ਬਰਨਾਲਾ ਦੀ ਸੰਵਾਦ ਸਭਾ ਦੂਸਰੀ ਵਾਰ ਜਿਹੜਾ ਅਸੀਂ ਕੰਪੀਟੀਸ਼ਨ ਬੱਚਿਆਂ ਦਾ, ਕਵਿਤਾ ਉਚਾਰਨ ਮੁਕਾਬਲਾ, ਡਰਾਇੰਗ ਕੰਪੀਟੀਸ਼ਨ ਹੈ ਨਾ, ਇਸ ਤਰ੍ਹਾਂ ਅਸੀਂ ਮੁਕਾਬਲੇ ਕਰਾ ਰਹੇ ਹਾਂ। ਤੇ ਉਹਦੇ ਉੱਪਰ ਸਾਡੀਆਂ ਅੱਜ ਚਾਰ ਬੁੱਕਸ ਨੇ, ਜਿਹੜੀਆਂ ਕਿਤਾਬਾਂ ਨੇ ਸਾਡੀਆਂ, ਉਹਨਾਂ ਦਾ ਅੱਜ ਲੋਕ ਅਰਪਣ ਕੀਤੀਆਂ ਗਈਆਂ। ਤੇ ਉਹਨਾਂ ਵਿੱਚ ਮੇਰੀ ਇੱਕ ਕਿਤਾਬ ਹੈ ਜਿਸ ਦਾ ਨਾਂ ਹੈ ਮੈਂ ਤੇ ਮੇਰੇ ਗੀਤ।
ਤੇ ਮੈਂ ਆਪਣੇ ਬਚਪਨ ਤੋਂ ਹੀ ਮੇਰਾ ਇੱਕ ਸੁਪਨਾ ਸੀ ਕਿ ਮੈਂ ਵੀ ਇੱਕ ਰਾਈਟਰ ਬਣਨਾ ਚਾਹੁੰਦੀ ਸੀ, ਪਰ ਇਹ ਨਹੀਂ ਸੀ ਪਤਾ ਵੀ ਮੈਂ ਕਵਿਤਾਵਾਂ ਲਿਖਣਾ ਚਾਹੁੰਦੀ ਹਾਂ ਜਾਂ ਮੈਂ ਕਹਾਣੀਕਾਰ ਬਣਨਾ ਚਾਹੁੰਦੀ ਹਾਂ। ਇੱਕ ਮੇਰੇ ਪਰਮਾਤਮਾ ਨੇ ਮੇਰੇ ਇੱਕ ਬਹੁਤ ਵੱਡਾ ਸੁਪਨਾ ਜਿਹੜਾ ਪੂਰਾ ਕੀਤਾ ਵੀ ਮੈਂ ਕਵਿਤਾਵਾਂ ਲਿਖੀਆਂ ਤੇ ਮੈਂ ਇਸੇ ਸਾਲ ਆਪਣੀ ਬੁੱਕ, ਮੇਰਾ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਆ, ਮੈਂ ਤੇ ਮੇਰੇ ਗੀਤ, ਰਿਲੀਜ਼ ਹੋਇਆ ਪਿਛਲੇ ਦਿਨੀਂ। ਤੇ ਅੱਜ ਸਾਡੇ ਸੰਵਾਦ ਸਭਾ ਦੇ ਵਿੱਚ ਮੇਰੀ ਜਿਹੜੀ ਕਵਿਤਾ ਸੀਗੇ ਅੱਜ ਸਾਡੀ ਕਾਵਿ ਸੰਗ੍ਰਹਿ, ਉਹਨਾਂ ਦੀ ਅੱਜ ਘੁੰਡ ਚੁਕਾਈ ਕੀਤੀ ਹੈ। ਤੇ ਮੈਂ ਸਾਡੀ ਬਰਨਾਲਾ ਦੇ ਸਾਡੇ ਸਿਰਜਣਾ ਤੇ ਸੰਵਾਦ ਸਭਾ ਨੂੰ ਬਹੁਤ ਹੀ ਬਹੁਤ ਮੁਬਾਰਕ ਦਿੰਦੀ ਹਾਂ ਤੇ ਧੰਨਵਾਦ ਕਰਦੀ ਹਾਂ ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਸਰ। ਹਾਂਜੀ, ਅੱਜ ਸਾਡੇ ਮੁੱਖ ਮਹਿਮਾਨ ਸੀ ਰਣਵੀਰ ਰਾਣਾ ਜੀ ਕਹਾਣੀਕਾਰ, ਜਿਨ੍ਹਾਂ ਨੇ ਮੇਰੀ ਕਿਤਾਬ ਦਾ ਉਦਘਾਟਨ ਕੀਤਾ ਜੀ। ਤੇ ਸਾਡੇ ਸਿਰਜਣਾ ਤੇ ਸੰਵਾਦ ਸਭਾ ਦੇ ਪ੍ਰਧਾਨ ਨੇ ਮੈਡਮ ਅੰਜਨਾ ਮੈਨਨ ਜੀ ਤੇ ਮਨਦੀਪ ਭਦੌੜ ਜੀ ਸਕੱਤਰ ਮੈਡਮ ਨੇ, ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਸਾਨੂੰ ਟਰੋਫੀ ਦੇ ਕੇ ਸਨਮਾਨਿਤ ਕੀਤਾ ਤੇ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਤੇ ਮੈਂ ਇਹਨੂੰ ਕਦੇ ਵੀ ਨਹੀਂ ਭੁਲਾ ਸਕਦੀ ਜੀ।
ਜਿਵੇਂ ਤੁਹਾਨੂੰ ਅੱਜ ਇੰਨੇ ਮਤਲਬ ਵੱਡੇ ਵੱਡੇ ਕਵੀ ਆਏ ਸੀਗੇ ਤੁਹਾਡੇ ਵਿੱਚ, ਉਹਨਾਂ ਦੇ ਸਾਹਮਣੇ ਸਨਮਾਨਿਤ ਕੀਤਾ, ਕਿੱਦਾਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਮੈਂ ਅਕਸਰ ਹੀ ਛੋਟੀ ਉਮਰ ਤੋਂ ਲੈ ਕੇ ਕਾਲਜ ਟਾਈਮ, ਸਕੂਲ ਟਾਈਮ ਤੇ ਅੱਜ ਤੱਕ ਵੀ ਆਪਣੇ ਸਕੂਲ ਵਿੱਚ ਮੈਂ ਕਵਿਤਾਵਾਂ ਬੋਲਦੀ ਹਾਂ, ਗੀਤ ਵਗੈਰਾ ਗਾਉਂਦੀ ਰਹਿੰਦੀ ਹਾਂ, ਪਰ ਉਹਨਾਂ ਦੇ ਸਾਹਮਣੇ ਬੋਲ ਕੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਤੇ ਉਹਨਾਂ ਨੇ ਵੀ ਬਹੁਤ ਹੀ ਮੇਰੀਆਂ ਕਵਿਤਾਵਾਂ ਵਿੱਚੋਂ ਪੜ੍ਹੀਆਂ ਤੇ ਕਹਿੰਦੇ ਵੀ ਬਹੁਤ ਹੀ ਵਧੀਆ ਲੱਗਿਆ ਉਹਨਾਂ ਨੂੰ ਤੇ ਮੈਨੂੰ ਕੌਨਫੀਡੈਂਸ ਹੋਰ ਵੀ ਮੇਰਾ ਵਧਿਆ ਜੀ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਤੁਹਾਡੇ ਵਾਂਗੂ ਇਸ ਰਸਤੇ 'ਚ ਗੁਜ਼ਰੇ, ਲੰਘੇ ਨੇ, ਹਾਂਜੀ, ਪਰ ਉਹਨਾਂ ਨੂੰ ਹਾਲੇ ਮੁਕਾਮ ਹਾਸਲ ਨਹੀਂ ਹੋਇਆ?
ਜੋ ਕੁੜੀਆਂ ਬਹੁਤ ਸਾਰੀਆਂ ਹੁੰਦੀਆਂ ਨੇ, ਖਾਸ ਕਰਕੇ ਔਰਤ ਦੀ ਜ਼ਿੰਦਗੀ ਦੇ ਵਿੱਚ ਬੜੇ ਹੀ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਨੂੰ ਮਤਲਬ ਘਰ ਤੋਂ ਬਾਹਰ ਆਉਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਕੱਲ੍ਹ ਜਿਹੜਾ ਸਮਾਜ ਆ ਉਹ ਬਹੁਤ ਬਦਲ ਚੁੱਕਿਆ ਹੈ, ਔਰਤ ਨੂੰ ਬਹੁਤ ਆਜ਼ਾਦੀ ਹੈ, ਇਹ ਗੱਲ ਨਹੀਂ ਹੈਗੀ। ਜਦੋਂ ਅਸੀਂ ਇੱਕ ਅਧਿਆਪਕਾ ਦੇ ਤੌਰ 'ਤੇ ਮੈਂ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ, ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਬਹੁਤ ਜ਼ਿਆਦਾ ਮੁਕਾਮ ਹਾਸਿਲ ਕੀਤੇ ਨੇ ਤੇ ਮੇਰੀ ਫੈਮਿਲੀ ਨੇ ਮੇਰਾ ਫੁੱਲ ਸਪੋਰਟ ਕੀਤਾ। ਮੈਨੂੰ ਕਦੇ ਵੀ ਲਿਖਣ ਤੋਂ ਜਾਂ ਕੁਛ ਕਵਿਤਾ ਬੋਲਣ ਤੋਂ ਜਾਂ ਸਟੇਜ 'ਤੇ ਚੜ੍ਹ ਕੇ ਮੈਨੂੰ ਪਰਫੋਰਮ ਕਰਨ ਤੋਂ ਕਦੇ ਵੀ ਮੇਰੀ ਫੈਮਿਲੀ ਨੇ, ਮੇਰੇ ਮਾਂ-ਬਾਪ ਨੇ ਤੇ ਮੇਰੇ ਸਹੁਰਾ ਪਰਿਵਾਰ ਨੇ ਕਦੇ ਵੀ ਮੈਨੂੰ ਇਸ ਚੀਜ਼ ਤੋਂ ਗੁਰੇਜ਼ ਨਹੀਂ ਕੀਤਾ ਤੇ ਮੈਨੂੰ ਕਦੇ ਵੀ ਉਹਨਾਂ ਨੇ ਰੋਕਿਆ ਨਹੀਂ, ਤੇ ਇਸ ਕਰਕੇ ਮੇਰਾ ਕੌਨਫੀਡੈਂਸ ਲੈਵਲ ਹੋਰ ਵੀ ਜੀ ਉੱਚਾ ਹੋਇਆ ਤੇ ਮੈਨੂੰ ਬਹੁਤ ਹੀ ਚੰਗਾ ਲੱਗਿਆ।
ਕਹਿੰਦੇ ਨੇ ਜਦੋਂ ਬੰਦਾ ਕਿਸੇ ਮੁਕਾਮ ਤੇ ਪਹੁੰਚਦਾ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਹੱਥ ਹੁੰਦਾ, ਆਪਾਂ ਕਹਿੰਦੇ ਹਾਂ ਜਿਵੇਂ ਅੱਗੇ ਵਧਣ ਦੇ ਵਿੱਚ ਕੋਈ ਨਾ ਕੋਈ ਬੜ੍ਹਾਵਾ ਦਿੰਦਾ ਨਾ ਪਰਿਵਾਰ ਦੇ ਵਿੱਚੋਂ, ਤੁਹਾਨੂੰ ਸਭ ਤੋਂ ਵੱਧ ਕਿਹਦੀ ਸਪੋਰਟ ਰਹੀ ਹੈ?
ਮੈਨੂੰ ਮੇਰੀ ਸਾਰੀ ਫੈਮਿਲੀ ਦੀ ਰਹੀ ਹੈ, ਪਿੱਛੇ ਆਪਣੇ ਪੇਕੇ ਪਰਿਵਾਰ ਤੋਂ ਆਪਣੇ ਮਾਂ-ਬਾਪ ਦੀ ਤੇ ਸਹੁਰੇ ਪਰਿਵਾਰ ਤੋਂ ਆਪਣੇ ਹਸਬੈਂਡ ਦੀ, ਆਪਣੇ ਬੇਟੇ ਦੀ, ਖਾਸ ਕਰਕੇ ਆਪਣੇ ਸੱਸ ਸਹੁਰਾ ਦੀ ਤੇ ਆਪਣੀ ਫੈਮਿਲੀ ਦੀ ਪੂਰੀ ਸਪੋਰਟ ਰਹੀ ਹੈ। ਤੇ ਉਹ ਮੈਨੂੰ ਸ਼ੁਰੂ ਤੋਂ ਹੀ ਇਹ ਜਦੋਂ ਮੈਂ ਜੋ ਵੀ ਪ੍ਰੋਗਰਾਮ ਕਰਦੀ, ਮੈਨੂੰ ਕਦੇ ਵੀ ਉਹਨਾਂ ਨੇ ਕਿਹਾ ਨਹੀਂ ਵੀ ਤੁਹਾਨੂੰ ਅਸੀਂ ਜਾਣ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੀ ਕਿ ਜੋ ਵੀ ਮੈਂ ਕਰੂੰਗੀ, ਕੁਛ ਸੋਚ ਸਮਝ ਕੇ ਕਰੂੰਗੀ ਜੀ।